Sanyukt Kisan Morcha ਦੇ ਆਗੂਆਂ ਨੇ, ਖਾਸ ਕਰ Joginder Singh Ugrahan ਨੇ Sarwan Singh Pandher ਤੇ Jagjit Singh Dallewal ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਉਹ ਕਹਿੰਦੇ ਨੇ ਕਿ ਇਹਨਾਂ ਦੋਵਾਂ ਨੇ ਪੰਜਾਬ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਹੈ, ਉਹਨੂੰ ਖਰਾਬ ਕੀਤਾ ਹੈ।
ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਸਾਨ ਜਥੇਬੰਦੀਆਂ ਨੇ,
ਹੂੰ ਹੂੰ
ਜਦ ਕਿ ਦੂਜੇ ਰਾਜਾਂ ਦੇ ਵਿੱਚ ਘੱਟ ਨੇ। ਜੇ ਮੰਜ਼ਿਲ ਤੁਹਾਡੀ ਇੱਕ ਹੈ, ਫਿਰ ਛੱਡੋ ਆਪਣੀ ਹਉਮੈ, ਇੱਕ ਮੰਚ ਤੇ ਇਕੱਠੇ ਹੋ। ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਕਿਸਾਨਾਂ ਦਾ ਭਲਾ ਕਰਨਾ ਹੈ
ਹੂੰ
ਤੇ ਕਰੋ ਭਲਾ ਫਿਰ। ਆਹ ਤਾਂ ਕੋਈ ਗੱਲ ਨਾ ਹੋਈ। ਕਿਸਾਨ, ਸਰਕਾਰ ਜਦੋਂ ਤੱਕ ਇਹ ਮਿਲ ਕੇ ਨਹੀਂ ਚੱਲਣਗੇ, ਮੇਰਾ ਖਿਆਲ ਮੰਜ਼ਿਲ ਦੂਰ ਹੈ। ਆ ਹੁਣ ਚੋਣ ਜਾਬਤਾ ਲੱਗ ਜੂ, ਹੋਰ ਬੈਠੇ ਨੇ ਉਹ ਤੇ ਬਾਰਡਰਾਂ ਤੇ।
ਢਿੱਲੋਂ ਸਾਹਿਬ, ਕਿਸਾਨ ਆਗੂ ਵੱਖੋ ਵੱਖਰੇ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ ਤੇ ਅੱਜ ਇੱਕ ਕਾਲ ਦਿੱਤੀ ਗਈ ਸੀਗੀ ਕਿ ਦਿੱਲੀ ਪਹੁੰਚੋ। ਵੱਖ-ਵੱਖ ਦੇਸ਼ ਦੇ ਹਿੱਸਿਆਂ ਤੋਂ ਕਿਸਾਨ ਦਿੱਲੀ ਵੱਲ ਰਵਾਨਾ ਹੋਏ ਨੇ ਤੇ ਇਹ ਵੀ ਕਿਹਾ ਸੀਗਾ ਅਸੀਂ ਬੱਸਾਂ ਦੇ ਉੱਤੇ, ਟ੍ਰੇਨਾਂ ਦੇ ਉੱਤੇ ਜਾਵਾਂਗੇ, ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਵਾਂਗੇ। ਸ਼ੰਭੂ ਤੇ ਖਨੌਰੀ ਵਾਲੇ ਜੇ ਉੱਥੇ ਬੈਠੇ ਨੇ, ਉਹਨਾਂ ਨੇ ਅਜੇ ਕਿਤੇ ਨਹੀਂ ਜਾਣਾ, ਪਰ ਕਾਲ ਉਹਨਾਂ ਦੀ ਸੀ। ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ, ਖਾਸ ਕਰ Joginder Singh Ugrahan ਨੇ Sarwan Singh Pandher ਤੇ Jagjit Singh Dallewal ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਉਹ ਕਹਿੰਦੇ ਨੇ ਕਿ ਇਹਨਾਂ ਦੋਵਾਂ ਨੇ ਪੰਜਾਬ ਦੇ ਵਿੱਚ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਹੈ, ਉਹਨੂੰ ਖਰਾਬ ਕੀਤਾ ਹੈ ਤੇ ਅਸੀਂ ਤਾਂ ਅਜੇ ਵੀ ਕਹਿੰਦੇ ਹਾਂ ਕਿ ਆਪਣੀ ਗਲਤੀ ਮੰਨ ਲੈਣ ਤੇ ਦੁਬਾਰਾ ਸਾਡੇ ਵਾਲੇ ਨਾਲ ਰਲ ਕੇ ਅੰਦੋਲਨ ਦਾ ਹਿੱਸਾ ਬਣਨ ਤੇ ਪੰਜਾਬ ਦੇ ਵਿੱਚ ਆਪਾਂ ਪੱਕੇ ਪੈਰੀ ਅੰਦੋਲਨ ਸ਼ੁਰੂ ਕਰ ਸਕੀਏ। Delhi Kooch ਦਾ ਐਲਾਨ ਸੀਗਾ, ਪਰ ਅੱਜ ਤੱਕ ਕਈ ਦਿਨ ਹੋ ਗਏ, 22-23 ਦਿਨ ਹੋ ਚੱਲੇ ਨੇ, ਪਰ ਕਹਿੰਦੇ ਦੋਵੇਂ ਆਗੂ ਦਿੱਲੀ ਨਹੀਂ ਪਹੁੰਚ ਸਕੇ, ਰਾਹ ਦੇ ਵਿੱਚ ਹੀ ਰੋਕੇ ਹੋਏ ਨੇ।
ਦੇਖੋ, ਇੱਕ ਗੱਲ ਤਾਂ ਬਿਲਕੁਲ ਦਰੁਸਤ ਹੈਗਾ।
ਹੂੰ
ਹੁਣ ਇਹਨਾਂ ਨੇ 6 ਤਰੀਕ ਦਾ ਕਿਉਂ ਦਿੱਤਾ ਜੀ?
ਹੂੰ
ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ 18 ਤਰੀਕ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਐਲਾਨ ਕਰਤਾ ਸੀ ਕਿ ਅਸੀਂ ਰੇਲਾਂ ਰੋਕਾਂਗੇ ਔਰ 14 ਮਾਰਚ ਨੂੰ ਇੱਕ ਦਿਨ ਵਾਸਤੇ ਜੰਤਰ ਮੰਤਰ ਦੇ ਉੱਤੇ ਵੱਡੀ ਪੰਚਾਇਤ ਕਰਾਂਗੇ।
ਹੂੰ ਹੂੰ ਹੂੰ
ਜੇ ਮੈਂ ਇਹਦੇ ਪਿਛੋਕੜ ਵਿੱਚ ਜਾਵਾਂ ਤਾਂ Sarwan Singh Pandher ਤੇ Jagjit Singh Dallewal, ਜਿਹੜਾ ਲਾਲ ਕਿਲੇ ਵਾਲਾ ਇਲਜ਼ਾਮ ਲੱਗਦਾ ਹੈ, ਉਹ ਤਾਂ ਇਹਨਾਂ ਤੇ ਲਾਈ ਜਾਂਦੇ ਆ ਕਿ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇਹ ਲੈ ਕੇ ਗਏ।
ਔਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਸਾਨ ਜਥੇਬੰਦੀਆਂ ਨੇ,
ਹੂੰ ਹੂੰ
ਜਦ ਕਿ ਦੂਜੇ ਰਾਜਾਂ ਦੇ ਵਿੱਚ ਘੱਟ ਨੇ। ਜੇ ਮੰਜ਼ਿਲ ਤੁਹਾਡੀ ਇੱਕ ਹੈ, ਫਿਰ ਛੱਡੋ ਆਪਣੀ ਹਉਮੈ, ਇੱਕ ਮੰਚ ਤੇ ਇਕੱਠੇ ਹੋ। ਇੱਕ ਮੰਚ ਤੇ ਇਕੱਠੇ ਹੋ ਕੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਕਿਸਾਨਾਂ ਦਾ ਭਲਾ ਕਰਨਾ ਹੈ
ਹੂੰ
ਤੇ ਕਰੋ ਭਲਾ ਫਿਰ। ਆਹ ਤਾਂ ਕੋਈ ਗੱਲ ਨਾ ਹੋਈ। ਸੋ ਮੇਰੀ ਸਿਰਫ ਬੇਨਤੀ ਇਹਦੇ ਵਿੱਚ ਇਹ ਹੈ ਕਿ ਦੋਸਤੋ, ਪੰਜਾਬ ਦਾ ਨੁਕਸਾਨ ਨਾ ਕਰਾਓ। ਤੁਸੀਂ ਕਿਸਾਨਾਂ ਨੂੰ ਲੈ ਚੱਲੇ, ਇੱਥੇ ਖੜਾ ਲਿਆ, ਜਿਹੜਾ ਸ਼ੁਭ ਕਰਨ ਹੈ ਉਹਦੇ ਬਾਰੇ ਰਿਪੋਰਟਾਂ ਛਪ ਰਹੀਆਂ ਨੇ ਕਿ ਉਹਦੇ ਜਿਹੜੀ ਬੁਲਟ ਵੱਜੀ ਹੈ, ਗੋਲੀ ਵੱਜੀ ਹੈ, 12 ਬੋਰ ਚੋਂ ਵੱਜੀ ਹੈ।
ਹੂੰ
ਹਾਲਾਂਕਿ ਆਫੀਸ਼ੀਅਲ ਤੌਰ ਦੇ ਉੱਤੇ ਨਹੀਂ ਦਿੱਤਾ ਡਾਕਟਰਾਂ ਨੇ ਉਹਦੀ ਰਿਪੋਰਟ, ਪਰ ਇਹ ਚਰਚਾ ਛਪਿਆ ਵੀ ਹੈ।
ਹੂੰ
ਜੇ 12 ਬੋਰ ਚਲਾਈ ਹੈ ਤਾਂ ਕਿਹਨੇ ਚਲਾਈ ਹੈ?
ਜੀ।
12 ਬੋਰ ਬੜੀ ਮਸ਼ਹੂਰ ਹੋ ਗਈ ਜਦੋਂ ਤੁਹਾਡਾ ਉਹ ਬਾਈਬਲ ਕਲਾਂ ਤੇ ਬਰਗਾੜੀ ਗੋਲੀ ਚੱਲੀ ਸੀ ਨਾ ਕੋਟਕਪੂਰੇ, ਉੱਥੇ ਵੀ 12 ਬੋਰ ਆਈ ਸੀ ਵਿੱਚ ਕਿ ਜੀ 12 ਬੋਰ ਦੇ ਨਾਲ ਉਹ ਫਾਇਰ ਕਰਤੇ।
ਹੂੰ
ਸੋ ਕਈ ਚੀਜ਼ਾਂ ਨੇ ਜਿਹੜਾ ਮੈਂ ਸੁਣਿਆ ਉਹਨਾਂ ਨੂੰ, ਉਗਰਾਹਾਂ ਸਾਹਿਬ ਨੂੰ, ਉਹ ਕਹਿੰਦੇ Sanyukt Kisan Morcha ਬਣਿਆ ਸੀ, ਇਹਨਾਂ ਨੂੰ ਵੀ ਨਾਲ ਲਿਆ ਸੀ, ਸਾਰਿਆਂ ਨੇ ਇਕੱਠੇ ਹੋ ਕੇ ਬਣਾਇਆ ਸੀ, ਕੱਲੇ ਕੱਲੇ ਨੂੰ ਨਾਲ ਲਿਆ ਸੀ।
ਹੂੰ
ਅਸੀਂ ਅੱਜ ਵੀ ਕਹਿੰਦੇ ਹਾਂ ਕਿ ਤੁਸੀਂ ਤਰੇੜ ਨਾ ਪਾਓ, ਆਜੋ ਆਪਾਂ ਇਕੱਠੇ ਹੋ ਕੇ
ਹੂੰ
ਇਸ ਮੋਰਚੇ ਨੂੰ ਲੜੀਏ।
ਜੀ।
ਤੇ ਜਦੋਂ 14 ਤਰੀਕ ਨੂੰ ਉਹਨਾਂ ਨੇ ਦੇਤੀ ਸੀ ਕਾਲ, ਪਹਿਲਾਂ ਦਿੱਤੀ ਵੀ ਹੈ, ਤੇ ਪਰ ਤੁਸੀਂ 6 ਮਾਰਚ ਦੀ ਕਾਹਦੀ ਕਰਦੇ ਹੋ?
ਹੂੰ ਹੂੰ
ਜੇ ਪਾਟ ਕੇ ਜਾਓਗੇ, ਪੰਜਾਬੀ ਦੀ ਕਹਾਵਤ ਆ, ਦੁਸ਼ਮਣ ਬਾਤ ਕਰੇ ਅਣਹੋਣੀ। ਅਗਲੇ ਪਾਸਿਓਂ ਨਰਿੰਦਰ ਮੋਦੀ ਹੈ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੀ ਖੇਤੀ ਨੀਤੀ ਪਹਿਲਾਂ ਸਰਕਾਰ ਨਾਲ ਕਰ ਲਈ, ਇਹਨਾਂ ਨੇ ਤਾਂ ਲਾਗੂ ਨਹੀਂ ਕੀਤੀ ਅਜੇ ਤੱਕ।
ਹੂੰ
ਸੋ ਪੰਜਾਬ ਦਾ ਪਾਣੀ ਕਿਵੇਂ ਬਚੇ? ਕੱਲ੍ਹ ਇੱਕ ਬਜਟ ਦੇ ਵਿੱਚ ਸਕੀਮ ਲਿਆਂਦੀ ਹੈ, ਮਾਲਵਾ ਨਹਿਰ ਯੋਜਨਾ। ਆਪਾਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਨਾ ਕਿ ਜੇ 27% ਨੂੰ ਤੁਸੀਂ 40% ਤੱਕ ਲੈ ਜਾਓ ਨਹਿਰੀ ਪਾਣੀ ਨੂੰ, 5 ਲੱਖ ਟਿਊਬਵੈੱਲ ਵਿਹਲਾ ਹੋ ਸਕਦਾ ਹੈ।
ਹੂੰ ਜੀ ਹੂੰ
ਜੇ 5 ਲੱਖ ਟਿਊਬਵੈੱਲ ਧਰਵਿੰਦਰ ਪੰਜਾਬ ਦੀ ਧਰਤੀ ਤੋਂ ਪਰੇ ਹੋ ਗਿਆ, ਤੁਹਾਡਾ ਪਾਣੀ ਆਪਣੇ ਆਪ ਧਰਤੀ ਹੇਠਲਾ ਵੱਧ ਜਾਏਗਾ। ਇਹਦੀ ਜੇ ਸਰਕਾਰ ਚੰਗੇ ਕੰਮ ਕਰ ਰਹੀ ਹੈ, ਉਹਦੀ ਪ੍ਰਸ਼ੰਸਾ ਕਰਨਾ ਵੀ ਸਾਡਾ ਫਰਜ਼ ਹੈ।
ਬਿਲਕੁਲ।
ਇਹ ਬਿਲਕੁਲ ਬਹੁਤ ਵਧੀਆ ਗੱਲ ਹੈ, ਭਗਵੰਤ ਮਾਨ ਨੇ ਜੇ ਸ਼ੁਰੂਆਤ ਕੀਤੀ ਹੈ, ਬੜੀ ਵਧੀਆ ਗੱਲ ਹੈ। ਸੋ ਕਿਸਾਨ, ਸਰਕਾਰ ਜਦੋਂ ਤੱਕ ਇਹ ਮਿਲ ਕੇ ਨਹੀਂ ਚੱਲਣਗੇ, ਮੇਰਾ ਖਿਆਲ ਮੰਜ਼ਿਲ ਦੂਰ ਹੈ। ਆ ਹੁਣ ਚੋਣ ਜਾਬਤਾ ਲੱਗ ਜੂ, ਫਿਰ ਬੈਠੇ ਰਹੇ ਹੋਏ ਤੇ ਬਾਰਡਰਾਂ ਤੇ ਉਹ ਚ ਨਿਕਲਣਾ ਕੱਖ ਨਹੀਂ। ਸੋ ਹੋਸ਼ ਪਹਿਲਾਂ, ਜੋਸ਼ ਬਾਅਦ ਚ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।